ਵਾਲਮਿਕੀ ਭਾਈਚਾਰੇ ਵੱਲੋਂ ਜਿਹੜੇ ਕੱਲ ਭੰਡਾਰੀਪੁਰ ਨੂੰ ਜਾਮ ਕਰਨ ਦੀ ਕਾਲ ਸੀਗੀ ਉੱਥੇ ਤਰਨਾਲ ਆਉਂਦੀ ਕਾਲ ਸੀ। ਉਹ ਮਸਲਾ ਹੈਗਾ 107 ਨੰਬਰ ਮਕਦਮਾ ਛਾਟੇ ਥਾਣੇ ਦਾ ਇਸੇ ਸਾਲ ਦਾ। ਤੇ ਕੱਲ ਇਹਨਾਂ ਨੇ 2092024 ਨੂੰ ਉੱਥੇ ਤਰਨਾਲ ਆਉਣਾ ਸੀ। ਉਹਦੇ ਤਹਿਤ ਅੱਜ ਸਾਡੀ ਵਾਲਮਿਕੀ ਭਾਈਚਾਰੇ ਨਾਲ ਮੀਟਿੰਗ ਹੋਈ। ਇਹਨਾਂ ਦੀ ਕੁਝ ਡਿਮਾਂਡ ਸੀਗੀਆਂ ਜਿਨ੍ਹਾਂ ਨੂੰ ਅਸੀਂ ਐਜ਼ ਅ ਟੀਮ ਨੇ ਸੁਣਿਆ ਬਾ ਚੋ ਮਾਨਯੋਗ ਅ ਪੁਲਿਸ ਕਮਿਸ਼ਨਰ ਸਾਹਿਬ ਸ਼੍ਰੀ ਢਿੱਲੋਂ ਸਾਹਿਬ ਉਹਨਾਂ ਨਾਲ ਡਿਸਕਸ਼ਨ ਹੋਈ ਸਾਡੀ ਫੋਨ ਤੇ ਤੇ ਉਹਨਾਂ ਨੇ ਇੱਕ ਸਪੈਸ਼ਲ ਇਨਵੈਸਟੀਗੇਟਿੰਗ ਟੀਮ ਦਾ ਗਠਨ ਕੀਤਾ ਜਿਹਦੇ ਵਿੱਚ ਮਿਸਟਰ ਬਿਮਨਯੂ ਰਾਣਾ ਐਡੀਐਸਪੀ 2 ਉਹ ਚੇਅਰਮੈਨ ਹੋਣਗੇ ਐ ਏਸੀਪੀ ਵੈਸਟ ਉਹ ਮੈਂਬਰ ਨੇ ਮਿਸਟਰ ਨੀਰਜ ਉਹ ਵੀ ਮੈਂਬਰ ਨੇ ਤੇ ਐਸਐਚਓ ਛਾਟਾ ਉਹ ਵੀ ਮੈਂਬਰ ਨੇ ਕੁਝ ਉਹ ਓਵਰਾਲ ਸੁਪਰਵੀਜ਼ਨ ਮੇਕਲ ਹੋਏਗੀ ਐਸਡੀਐਸਪੀ ਲਾਣ ਅੰਦਰ ਤੇ ਅਸੀਂ ਟਾਈਮ ਬਾਉਂਡ ਕਰ ਰਹੇ ਹਾਂ ਤੇ ਜਲ ਤੋਂ ਜਲਦ ਅਸੀਂ ਅ ਸੈਟ ਅ ਦੀ ਪ੍ਰੋਸੀਡਿੰਗਸ ਖਤਮ ਕਰਕੇ ਅਸੀਂ ਪੰਮ ਦੱਸ ਦਾਂਗੇ। ਸ਼ਹਿਰ ਵਾਸੀ ਨੂੰ ਇਹ ਫੀਲ ਹੈ ਕੱਲ ਆਰਮਨਾਲ ਸਾਰੇ ਪਾਸੇ ਪ੍ਰੀਨਫੇਅਰ ਮੂਵਮੈਂਟ ਹੈਗੀ ਹੈ। ਕੋਈ ਬੰਦ ਨਹੀਂ ਹੈ ਸਾਡੇ ਪਾਈਚਾਰੇ ਨਾਲ ਗੱਲ ਹੋ ਗਈ ਹੈ। ਤੇ ਕੱਲ ਕੋਈ ਵੀ ਭੰਡਾਰੀ ਪੁਲ ਤੇ ਨਹੀਂ ਬੰਦ ਹੋਏਗਾ।